ਜਲੰਧਰ ਵਿੱਚ ਚੋਣ ਪ੍ਰਚਾਰ ਦੌਰਾਨ ਮੁੱਖ ਮੰਤਰੀ Bhagwant Mann ਨੇ Sheetal Angural ਨੂੰ ਸੁਸ਼ੀਲ ਕੁਮਾਰ ਰਿੰਕੂ ਨਾਲ ਟਸਲਬਾਜ਼ੀ ਦੇ ਬਹਾਨੇ ਘੇਰਿਆ। ਸੀਐਮ ਨੇ ਸ਼ੀਤਲ ਦੇ ਕਈ ਪੁਰਾਣੇ ਕਿੱਸੇ ਦੱਸੇ ਜਿਸ ਵਿੱਚ ਉਹ ਰਿੰਕੂ ਨੂੰ ਟਿਕਟ ਦੇਣ ਦੇ ਹੱਕ 'ਚ ਨਹੀਂ ਸੀ। ਇੰਨਾ ਹੀ ਨਹੀਂ, ਮੁੱਖ ਮੰਤਰੀ ਨੇ ਬੀਜੇਪੀ ਉਮੀਦਵਾਰ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਵੀ ਲਾਏ ਅਤੇ ਆਉਂਦੇ ਦਿਨਾਂ 'ਚ ਨਤੀਜੇ ਭੁਗਤਣ ਨੂੰ ਤਿਆਰ ਰਹਿਣ ਲਈ ਵੀ ਬੋਲਿਆ।
ਇਹ ਦੋ ਨੇ, ਰਿੰਕੂ ਹੈ, ਸ਼ੀਤਲ ਹੈ, ਦੋਨਾਂ ਦੀ ਆਪਸ ਚ ਆਏ ਸੀ, ਠੀਕ ਹੈ। ਜਦੋਂ ਰਿੰਕੂ ਨੂੰ ਟਿਕਟ ਦੇਣ ਲੱਗੇ ਸ਼ੀਤਲ ਕਹਿੰਦਾ ਮੈਂ ਜ਼ਹਿਰ ਦੀ ਗੋਲੀ ਖਾਊਂ। ਅਸੀਂ ਕਿਹਾ ਨਕਲੀ ਤਾਂ ਨਹੀਂ ਹੈਗੀ, ਖਾ ਲਾ। ਕਹੋ, ਪੁੱਛੋ ਇਹਨੂੰ, ਆ ਮੀਡੀਆ ਨੂੰ ਕਹੋ, ਕਿ ਕਿਹਾ ਨਹੀਂ ਸੀ ਜਿਹਦੇ ਟਿਕਟ ਅਨਾਉਂਸ ਕਰਨ ਆਏ ਸੀ, ਕਹਿੰਦਾ ਮੈਂ ਜ਼ਹਿਰ ਦੀ ਗੋਲੀ ਖਾਊਂ ਜੇ ਰਿੰਕੂ ਨੂੰ ਟਿਕਟ ਦੇਤੀ। ਅਸੀਂ ਕਿਹਾ ਪਾਰਟੀ ਦਾ ਡਿਸੀਜਨ ਹੈ, ਤੂੰ ਖਾ ਲਾ, ਤੂੰ ਤਾਂ ਐਮਐਲਏ, ਤੈਂ ਕੀ ਲੈਣਾ। ਤੇ ਜਦੋਂ ਰਿੰਕੂ ਨੇ, ਹੁਣ ਰਿੰਕੂ ਨਾਲ ਮੋਟਰਸਾਈਕਲ ਤੇ ਬੈਠਾ ਜਾਂਦਾ ਸੀ, ਉਹ ਜ਼ਹਿਰ ਦੀ ਗੋਲੀ ਪਤਾ ਨਹੀਂ ਕਿੱਥੇ ਗਈ, ਮੈਥੋਂ ਬਾਹਲੇ ਭੇਤ ਨਾ ਖੁਲ੍ਹਾਓ ਤਾਂ ਚੰਗਾ ਹੀ ਹੈ। ਸਾਰਾ ਕੁਝ ਮੇਰੇ ਕੋਲੇ ਸ਼ਿਕਾਇਤਾਂ ਆਉਂਦੀਆਂ, ਮੈਂ ਰਿੰਕੂ ਨੂੰ ਇਹਨੂੰ ਕਹਿੰਦਾ ਓਏ ਸ਼ੀਤਲ ਓਏ, ਓਏ ਸੁਧਰ ਜਾ ਓਏ, ਤੇਰੀਆਂ ਸ਼ਿਕਾਇਤਾਂ ਆਈ ਜਾਂਦੀਆਂ, ਓਏ ਸੁਧਰ ਜਾ ਓਏ, ਨਾ ਕਰ। ਕਹਿੰਦਾ ਤੁਹਾਨੂੰ ਤਾਂ ਪਤਾ ਹੀ ਨਹੀਂ ਰਾਜਨੀਤੀ ਦਾ। ਮੈਂ ਕਿਹਾ ਚੱਲ ਫਿਰ ਤੂੰ ਕਰ ਲੈ ਜਿਹੜੀ ਕਰਨੀ ਹੈ। ਜੇ ਮੈਂ ਮੈਨੂੰ ਇੱਥੇ ਵੋਟਾਂ 'ਚ ਹਾਰਨ ਦਾ ਡਰ ਹੁੰਦਾ, ਮੈਂ ਇਹਦਾ ਅਸਤੀਫਾ ਐਕਸੈਪਟ ਕਿਉਂ ਕਰਦਾ ਜੀ? ਮੈਨੂੰ ਦੱਸੋ। ਇਹਦਾ ਅਸਤੀਫਾ ਦੇ ਕੇ ਵੀ ਮੁੱਕਰ ਗਿਆ ਸੀ, ਕਹਿੰਦਾ ਹੁਣ ਮੇਰਾ ਮਨ ਬਦਲ ਗਿਆ, ਮੈਂ ਸੇਵਾ ਕਰੂੰਗਾ। ਅਸੀਂ ਕਿਹਾ ਹੁਣ ਮਨ ਬਦਲ ਗਿਆ ਨਹੀਂ, ਹੁਣ ਮਾਨ ਬਦਲ ਗਿਆ। ਕਮਾਲ ਹੈ ਯਾਰ, ਕਦੇ ਕਦੇ ਮੈਂ ਅਸਤੀਫਾ ਦੇਤਾ, ਕਦੇ ਮੈਂ ਅਸਤੀਫਾ ਦਿੱਤਾ ਨਹੀਂ, ਕਦੇ ਮੇਰਾ ਅਸਤੀਫਾ ਮੋੜ ਦੋ, ਹੁਣ ਮੇਰਾ ਅਸਤੀਫਾ ਲੈ ਲਓ। ਲੋਕਾਂ ਨੂੰ ਕੀ ਸਮਝਿਆ ਯਾਰ ਤੁਸੀਂ? ਮੈਂ ਤਾਂ ਕਹਿੰਦਾ ਜੁਰਮਾਨਾ ਲੱਗਣਾ ਚਾਹੀਦਾ, ਸਾਰਾ ਖਰਚਾ ਉਹ ਤੋਂ ਲੈਣਾ ਚਾਹੀਦਾ ਆਹ ਵੋਟਾਂ ਦਾ, ਵੀ ਤੈਨੂੰ ਪੰਜ ਸਾਲ ਵਾਸਤੇ ਚੁਣਿਆ, ਤੂੰ ਸੇਵਾ ਕਰ। ਜਾਂ ਤਾਂ ਇਹ ਹੋਵੇ ਨਾ ਹੁਣ ਜੇ ਦੁਬਾਰੇ ਚੁਣਿਆ ਗਿਆ ਉਹਦੀ ਤਨਖਾਹ ਵੱਧ ਜੂ, ਜਾਂ ਤਾਂ ਇਹ ਹੋਵੇ ਵੀ ਮੈਂ ਨਵਾਂ ਚੁਣਿਆ ਗਿਆ ਹੁਣ ਤਨਖਾਹ ਵੱਧ ਹੋਊ, ਨਾ ਨਹੀਂ ਹੋਊਗਾ ਸਾਰਾ ਕੁਝ। ਸੋ ਬਲਕਿ ਬਲਕਿ ਸਰਕਾਰ ਵੱਲੋਂ ਸੀ ਜਿੰਨੇ ਮਰਜ਼ੀ ਕੰਮ ਕਰਾ ਲੈਂਦਾ, ਕੰਮ ਲੈ ਕੇ ਆਏਗਾ ਤਾਂ ਮੈਂ ਸਾਈਨ ਕਰੂੰਗਾ।